ਫੁੱਲ ਸਿੱਟੋ ਨਾ ਤਾਂ ਥੱਲੇ, ਫੁੱਲੇ ਤਾਂ ਫੁੱਲ ਨਾ ਸਿੱਟੋ ਪੈਰਾਂ 'ਚ, ਪੈਰਾਂ 'ਚ ਫੁੱਲ ਨਾ ਸਿੱਟੋ।
ਉਹਨਾਂ ਦੇ ਡੈਕ ਉਹਦੇ ਫੁੱਲ ਲਾ ਦੇ ਗੇਟ ਤੇ ਉੱਤੇ।
ਕਿੱਥੇ ਆ
ਸੁਨੋ ਰੇ ਸੰਤੋ, ਕਹਿ ਰਵਿਦਾਸ ਸੁਨੋ ਰੇ ਸੰਤੋ, ਹਰ ਜੀਉ ਤੇ ਸਭੈ ਸਰੈ। ਨਾਮ ਦੇਵ ਕਬੀਰ ਤ੍ਰਿਲੋਚਨ, ਨਾਮ ਦੇਵ ਕਬੀਰ ਤ੍ਰਿਲੋਚਨ।
ਕਾਰ ਤਾਂ ਨਹੀਂ ਜੋ ਡੈਡੀ ਨੇ ਕਾਰਾਂ ਵੱਡੀਆਂ ਰੱਖੀਆਂ, ਤੈਨੂੰ ਛੋਟੀ ਲੈ ਕੇ ਦਿੱਤੀ ਆ। ਹੈ ਨਾ ਇਨਸਾਫੀ ਕਰਦਾ ਡੈਡੀ। ਲੋ ਜੀ, ਮੀਂਹ ਦੀ ਸੰਭਾਵਨਾ ਸੀਗੀ, ਤਰਪਾਲ ਦਿੱਤੀ ਪਾ। ਮਨਦੀਪ ਭਾਜੀ, ਕਿਹਨੂੰ ਕੁੱਟਣਾ ਤੁਸੀਂ? ਸ਼ਿਵਰਾਤਰੀ ਨਹੀਂ ਹੈਗੀ। ਲੋ ਤੁਹਾਨੂੰ ਬਾਹਰ ਦੀਆਂ। ਇੱਧਰ ਸਾਡੇ ਬਿੰਦਰ ਭਾਜੀ ਫੁੱਲਾਂ ਦੀ ਸੇਵਾ ਕਰਦੇ ਹੋਏ, ਵਿੱਕੀ ਭਾਜੀ ਨਵਾਂ ਫੋਨ ਚਲਾਉਂਦੇ ਹੋਏ, ਸਾਰਿਆਂ ਨੂੰ ਦਿਖਾਉਂਦੇ ਹੋਏ ਫੋਨ ਕੰਨ ਨੂੰ ਲਾ ਕੇ ਐਨ ਨਵਾਂ ਫੋਨ। ਕਹਿੰਦੇ ਗੇਟ ਤੇ ਵੀ ਲਾਉਣੇ। ਉਹ ਲਗਾ ਉੱਦਾਂ ਕੰਮ ਤਾਂ ਬਹੁਤ ਕੀਤੇ ਨੇ।
ਕਿੱਦਾਂ ਪਾਉਂਦਾ। ਪਰ ਵੀਡੀਓ ਵੀ ਬਣਾ ਲਾ ਜਿਹੜਾ ਥੱਲੇ ਸਿੱਟਿਆ, ਥੱਲੇ ਸਿੱਟਿਆ ਵੀ ਦੇਖ ਲਓ।
ਤੇਲ ਤੇਲ ਪਾਉਂਦਾ ਪਹਿਲੇ ਤਾਂ। ਓਹੋ, ਮੈਂ ਲੇਟ ਹੋ ਗਿਆ।
ਲੇਟ ਹੋ ਗਿਆ ਥੋੜਾ ਜਿਹਾ।
ਓਹੋ, ਜਾਣੀ ਕਰਤਾ ਉਹੀ ਕੰਮ।
ਉਹੀ ਕੰਮ ਟਰਾਈ ਤਾਂ ਦੋ ਵਾਰ ਕੀਤੀ ਆਪਾਂ ਪਾਉਣ ਦੀ ਤੇ ਆ ਨਹੀਂ।
ਇਹਦੇ ਵਿੱਚ ਉਹ ਹੋਣੀ ਆ ਜਾਲੀ, ਸਾਫ ਹੀ ਜਾਲੀ ਕੱਢ ਦੇ ਬਾਅਦ, ਪੀਪੀ ਸਾਫ ਹੀ ਸੀਗੀ।
ਜਾਲੀ ਜੁਲੀ ਮਾਰਦਾ।
ਯਾਰ ਆਹ ਕੰਮ ਕੀਤਾ ਮੁੰਡੇ ਨੇ।
ਉਹ ਲੈ ਆ ਦੇ, ਹੌਲੀ ਹੌਲੀ ਹੌਲੀ, ਜਾਲੀ ਤੋਂ ਫੇਰ ਬਾਹਰ ਆ ਜਾਣਾ। ਚਲੋ ਕੋਈ ਨਹੀਂ, ਪਜਾਮਾ ਤਾਂ ਤੁਹਾਡਾ ਤੇਲ ਲੱਗੇ ਗਿਆ ਹੁਣ। ਪੈ ਗਏ ਛਿੱਟੇ ਹੁਣ ਸੱਚੀ ਆ ਦੇ।
ਡਰਾ ਨਾ।
ਨਹੀਂ ਸੱਚੀ ਪੈ ਗਏ ਆ, ਬਾਅਦ ਚ ਚੈੱਕ ਕਰ ਲਈ ਤੇਲ ਪਾ ਕੇ। ਚੱਲ ਥੋੜੇ ਜਿਹੇ ਹੋਰ ਪੈ ਜਾਣੇ ਹੁਣ, ਬੂਟ ਤੇ ਪੈ ਗਏ ਆ।
ਇਹ ਡੁੱਲੀ ਕਾਹਤੋਂ ਜਾਂਦਾ?
ਡੁੱਲਦਾ ਭਾਜੀ ਉਹ ਉਲਟੇ ਕਰਕੇ ਧਾਰ ਪਾ, ਪੁੱਠੀ ਕਰਕੇ, ਟੇਢੀ ਕਰਕੇ ਕਹਿੰਦੀ ਨਹੀਂ, ਇੱਦਾਂ ਇੱਧਰ ਇੱਦਾਂ ਘੁਮਾ ਕੇ।
ਪੁੱਠੀ ਕਿੱਦਾਂ? ਸਿਰ ਵੱਲ ਨੂੰ ਕਰ ਲੂੰ।
ਓਏ ਟਿੱਕਾ ਲਾਓ ਸਾਰੇ, ਟਿੱਕਾ ਲਾਓ, ਟਿੱਕਾ ਲਾ ਇਹਨਾਂ ਦਾ, ਟਿੱਕਾ ਲਾ, ਇੱਧਰ ਆ, ਟਿੱਕਾ ਲਾ। ਮੈਂ ਚੂਨਾ ਪਾ ਲਾ ਵਿੱਚ ਹੈ ਕਮੂ, ਮੈਂ ਕਿਹਾ ਮਾੜਾ ਚੂਨਾ ਪਾ ਲਾ ਵਿੱਚ। ਕਮੂ ਲੀਟਰ ਦਾ ਤੇਲ ਭਾਵੇਂ ਥੱਲੇ ਡੋਲਤਾ ਤੂੰ। ਉਹ ਹੈਲੋ ਮੇਰੀ ਗੱਲ ਸੁਣ ਹਰਸ਼, ਹਰਸ਼ ਉਹ ਪੰਜ ਲੀਟਰ ਆ ਸਰਜੂ, ਉਹ ਸੌਰੀ ਚਾਰ ਲੀਟਰ, ਲੀਟਰ ਥੱਲੇ ਡੋਲਤਾ, ਲੀਟਰ ਦਾ ਥੱਲੇ ਡੋਲਤਾ।
ਜੋ ਭਾਗਾਂ ਦਾ ਉਹੀ ਮਿਲਣਾ।
ਇਹਦੇ ਤੁਹਾਡਾ ਇਹਨੇ ਬੰਨਿਆ ਹੀ ਪਹਿਲਾਂ ਪਰਨਾ, ਮੈਂ ਤਾਂ ਹੈਗਾ ਕਲਿੱਪ, ਮੈਂ ਜੋੜ ਦੇਣਾ ਵਿੱਚ। ਮਨਪ੍ਰੀਤ ਕੀ ਕਹਿੰਦਾ ਜੀ? ਮੱਥਾ ਵੱਡਾ ਕਹਿੰਦਾ ਮੇਰਾ, ਕਹਿੰਦਾ ਮੱਥਾ ਵੱਡਾ ਭਾਈ ਦਾ। ਪਰਨਾ ਬੰਨਿਆ ਇਦਾਂ ਉਹ ਬੰਨ੍ਹਦੇ ਹੁੰਦੇ ਆ, ਕਿਹੜੇ ਬੰਨ੍ਹਦੇ ਹੁੰਦੇ? ਸਪੇਰਿਆਂ ਵਾਲੇ। ਆਜੋ ਆਜੋ ਆਜੋ। ਹੈਪੀ ਤੇਰੀ ਵੇਟ ਕਰ ਦੋ। ਉਹ ਲੈ ਹੈਪੀ ਆ ਹੀ ਗਿਆ ਭਾਜੀ, ਤੁਸੀਂ ਪਹਿਲਾਂ ਨਾਂ ਲੈ ਲੈਣੇ, ਹੈਪੀ ਨੇ ਪਹਿਲਾਂ ਆ ਜਾਣਾ ਸੀ। ਸਵੇਰ ਦਾ ਤੁਸੀਂ ਨਾਂ ਹੀ ਨਹੀਂ ਲਿਆ ਹੈਪੀ ਦਾ। ਵੱਡੇ ਭਗਤ ਜਾ ਚਲ ਜਾ ਹੈਂ ਪਜਾਰੋ ਆਪਣੀ ਲੈ ਕੇ।
ਏਦਾਂ ਫੜਾ ਦੇ, ਏਦਾਂ ਫੜਾ ਦੇ, ਏਦਾਂ ਸੁੱਟ ਦਾਂਗੇ, ਏਦਾਂ ਸੁੱਟ ਦਾਂਗੇ।
ਆਇਆ ਮਾੜਾ ਜਿਹਾ ਦੇਖ ਕੇ ਆਈਏ ਹੁਣ।
ਪ੍ਰਥਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੰਸਾਰ ਸੰਗਤਾਂ ਮੇਰੀ ਜੋਤ ਆਜ ਸ੍ਰੀ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦਾ ਧਿਆਨ ਕਰਕੇ ਬੋਲਣਾ ਜੀ।
ਵਾਹਿਗੁਰੂ।
ਜਾ ਤੇ ਹਾਰਿਆਂ ਨੂੰ ਚੌਹਾਂ ਸਾਹਿਬਜ਼ਾਦਿਆਂ ਜਪਨ ਤੇ ਆਪ ਜੀ ਜਪਿਆ ਪਰਮੇਸ਼ਰ ਦੇ ਨਾਮ ਜਪਿਆ ਵੰਡ ਕੇ ਛਕਿਆ, ਦੇਗ ਚਲਾਈ ਤੇ ਗਵਾਹੀ ਦੇ ਪੰਥ ਕੀਤਾ, ਬਿਨਾਂ ਪੈਰ ਦੀ ਚਰਨ ਕਮਾਈ ਦਾ ਧਿਆਨ ਕਰਕੇ ਬੋਲਣਾ ਜੀ। ਵਾਹਿਗੁਰੂ। ਜਿਨ੍ਹਾਂ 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 ਇਹ ਕਰਨੇ ਹੇਤੁ ਤੇ ਵੰਡ ਵੰਡ ਕੇ ਦੁਆਰ ਕੋਕਰੀਆਂ ਲੋਹਾਂ ਚੱਕਰੀਆਂ ਦੇ ਜਿਹੜੇ ਸਾਰਿਆਂ ਵਿੱਚ ਦੇ ਕੇ ਆਪਣੇ ਦੋਸਤਾਂ ਦੋਸਤਾਂ ਨਾਲ ਰਾਹੀ ਜਿਨ੍ਹਾਂ ਦੀ ਕਮਾਈ ਦਾ ਧਿਆਨ ਕਰਕੇ ਬੋਲਣਾ ਜੀ। ਹੇ ਨਿਮਾਣਿਓ ਕੇ ਮਾਣ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਆਪ ਜੀ ਦੇ ਬੇਨਤੀ ਬੇਨਤੀ ਹੈ। ਧੰਨ ਧੰਨ ਗੁਰੂ ਰਵਿਦਾਸ ਮਹਾਰਾਜ ਜੀ, ਆਪ ਜੀ ਦਾ ਪ੍ਰਕਾਸ਼ ਦਿਹਾੜਾ ਮਨਾਉਂਦੇ ਹੋਏ ਭੀਖੋਵਾਲ ਦੀ ਸਮੂਹ ਸਤਸੰਗ ਵੱਲੋਂ ਨਗਰ ਕੀਰਤਨ ਪ੍ਰਾਰੰਭ ਹੋਣ ਲੱਗਾ ਹੈ। ਮਹਾਰਾਜ ਜੀ, ਆਪ ਜੀ ਦੇ ਚਰਨਾਂ ਵਿੱਚ ਬੇਨਤੀ ਹੈ ਮਹਾਰਾਜ ਜੀ, ਆਪਣੇ ਦਰ ਘਰ ਦੀ ਸੇਵਾ ਆਪ ਲੈ ਲੈਣੀ, ਫਤਿਹ ਚੜ੍ਹਦੀ ਕਲਾ ਬਖਸ਼ਿਸ਼ ਕਰਨੀਆਂ, ਰਸਤੇ ਦੀ ਬਹੁਤ ਘਾਟ ਸਹਾਈ ਹੋਣਾ, ਬੱਚਿਆਂ ਦੀ ਸੇਵਾ ਨੂੰ ਭਾਗ ਲਾਉਣੇ। ਸਹੀ ਪਿਆਰੇ ਮੇਲੋ ਜਿਨ੍ਹਾਂ ਦੇ ਮਿਲਿਆ ਤੇਰਾ ਨਾਮ ਚਿੱਤੇ ਆਵੇ, ਨਾਨਕ ਨਾਮ
ਰਾਤ
ਸਤਿਗੁਰੂ ਜੀ ਦੀ ਕਿਰਪਾ ਹੋਈ ਹੈ। ਬੋਲੇ ਸੋ
ਸਤਿ ਸ੍ਰੀ ਅਕਾਲ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਸਾਡੀਆਂ ਭੈਣਾਂ ਵੱਲੋਂ, ਹੋਰ ਵੀ ਭੈਣਾਂ ਵੀਰਾਂ ਵੱਲੋਂ ਕੀਰਤਨ ਸਤਿਕਾਰ ਵਿੱਚ ਬੇਅੰਤ ਮਾਇਆ, ਸਤਿਗੁਰੂ ਜੀ ਚੜ੍ਹਦੀ ਕਲਾ ਬਖਸ਼ਿਸ਼ ਕਰਨੀ ਜੀ। ਐਸੀ ਲਾ ਐਸੀ ਲਾ ਐਸੀ ਲਾ ਐਸੀ ਲਾ ਐਸੀ ਲਾ ਐਸੀ ਲਾ, ਤੁਝ ਬਿਨਾ ਕੌਣ ਕਰੇ, ਤੁਝ ਬਿਨਾ ਕੌਣ ਕਰੇ ਐਸੀ ਲਾ। ਬਾਬਾ ਜੀ ਵੱਲੋਂ ਸੌ ਲੱਖ ਦਮੜਾ ਕੀਰਤਨ ਸਤਿਕਾਰ ਵਿੱਚ, ਵੀਰ ਜੀ ਵੱਲੋਂ ਪੰਜਾਹ ਲੱਖ ਦਮੜਾ ਕੀਰਤਨ ਸਤਿਕਾਰ ਵਿੱਚ, ਹੋਰ ਵੀਰ ਜੀ ਵੱਲੋਂ ਕੀਰਤਨ ਸਤਿਕਾਰ ਵਿੱਚ ਬੇਅੰਤ ਮਾਇਆ ਸੌ ਲੱਖ ਦਮੜਾ। ਸਤਿਗੁਰੂ ਜੀ ਸਤਿਗੁਰੂ ਗਰੀਬ ਨਿਵਾਜ ਗੁਸਈਆ ਮੇਰਾ।
ਕਿੱਦਾਂ ਵੜਨਾ ਦੱਸੋ? ਇਹ ਤਾਂ ਉਰਦੂ ਲਿਖਉਂਦੀ ਸੀ, ਇਦਾਂ ਲਿਖਿਆ Welcome.
ਏਦਾਂ ਦੇਖੋ, ਏਦਾਂ। ਉਹ ਦੂਜਾ ਲਿਖਿਆ, ਕੰਮ ਲਿਖਿਆ। ਇਹ ਜਿਹੜੇ ਬੰਦੇ ਲਿਖਿਆ ਉਹਨੂੰ ਸਪੈਸ਼ਲ ਸਰੋਪਾ ਦਿੱਤਾ ਜਾਣਾ ਹੈ।
ਇਦਾਂ ਹੀ ਲਿਖਣਾ ਦੇਖਾ।
ਆ ਗਏ, ਆ ਗਏ ਮੁੰਡੇ, ਆ ਗਏ। ਲੈ ਭਾਜੀ ਦੇਖੀ, ਆ ਗਏ ਮੁੰਡੇ। ਚੱਕੋ ਯਾਰ, ਦਰਵਾਜ਼ਾ ਤਾਂ ਖੋਲ।
ਸਤਿਗੁਰੂ ਜੀ ਰਵਿਦਾਸ ਮਹਾਰਾਜ ਸਤਿਗੁਰੂ ਜੀਓ, ਤੁਹਾਡੇ ਦਰਸ਼ਨਾਂ ਨੂੰ ਇਹ ਜਿਹੜਾ ਮਨ ਹੈ ਤੜਫ ਰਿਹਾ ਹੈ, ਪਲ ਪਲ ਇਹ ਤੜਫ ਰਿਹਾ ਹੈ ਕਿ ਆਪਣੇ ਦਿਦਾਰੇ ਬਖਸ਼, ਆਪਣੇ ਦਿਦਾਰੇ ਦੇ, ਆਪਣਾ ਨਾਮ ਦੇ। ਪਲ ਪਲ ਹੈ ਸਤਾਉਂਦੀ ਤੇਰੇ ਦੀਦ ਦੀ ਪਿਆਸ, ਘੁੱਟ ਨਾਮ ਦਾ ਪਿਆ ਦੇ, ਮੰਗੋ ਪੂਰੀ ਕਰੋ ਆਸ। ਆਓ ਸਾਰੇ ਸੰਗਤਾਂ ਰਲ ਕੇ ਪੜ੍ਹੀਏ। ਪਲ ਪਲ ਸਤਾਉਂਦੀ ਤੇਰੇ ਦੀਦ ਦੀ ਪਿਆਸ, ਪਲ ਪਲ ਸਤਾਉਂਦੀ ਤੇਰੇ ਦੀਦ ਦੀ ਪਿਆਸ, ਘੁੱਟ ਨਾਮ ਦਾ ਪਿਆ ਦੇ ਮੰਗੇ ਪੂਰੀ।
ਕਰੋ ਆਸ ਘੁੱਟ ਨਾਮ ਦਾ ਪਿਆ ਦੇ ਮੰਗੇ, ਪੂਰੀ ਕਰੋ ਆਸ ਡੁੱਬਦੇ ਬੇੜੇ ਤਾਰੇ ਜੀ ਦੇ ਦੋ, ਸਾਨੂੰ ਵੀ ਤਾਰ ਕਾਂਸ਼ੀ ਵਾਲੇ ਸਤਿਗੁਰ ਜੀ ਦੇ ਜਾ ਦਰਸ਼ਨ ਇੱਕ ਵਾਰ ਕਾਂਸ਼ੀ ਵਾਲੇ ਸਤਿਗੁਰ ਜੀ ਦੇ ਜਾ ਦਰਸ਼ਨ ਇੱਕ ਵਾਰ ਕਾਂਸ਼ੀ ਵਾਲੇ ਸਤਿਗੁਰ ਜੀ ਦੇ ਜਾ ਦਰਸ਼ਨ ਇੱਕ ਵਾਰ ਕਾਂਸ਼ੀ ਵਾਲੇ।
ਹੈਪੀ ਬਰਥਡੇ।
ਸਤਿਗੁਰ ਜੀ ਦੀ ਕਿਰਪਾ, ਧੰਨ ਧੰਨ ਬਾਬਾ ਬਾਲਕ ਨਾਥ ਜੀ ਉਹਨਾਂ ਦੇ ਮੰਦਰ ਤੇ ਸਥਾਨ ਤੇ ਨਗਰ ਕੀਰਤਨ ਪਹੁੰਚਿਆ ਹੈ। ਬਾਬਾ ਭਗਤ ਰਾਮ ਜੀ, ਉਹਨਾਂ ਦੇ ਸਾਰੇ ਸੇਵਾਦਾਰ ਪਰਿਵਾਰ ਸਤਿਗੁਰ ਜੀ ਦਾ ਸਵਾਗਤ ਕਰ ਰਹੇ ਹਨ। ਸਤਿਗੁਰੂ ਜੀ ਕਿਰਪਾ ਕਰਨ, ਸਾਰੀਆਂ ਹੀ ਸੰਗਤਾਂ ਦੇ ਸਿਰ ਤੇ ਮਿਹਰ ਭਰੇ ਹੱਥ ਰੱਖਣ, ਚੜ੍ਹਦੀਆਂ ਕਲਾਂ ਬਖਸ਼ਣ, ਆਉਣ ਵਾਲਾ ਸਮਾਂ ਸੁੱਖਾਂ ਨਾਲ ਬਤੀਤ ਕਰਾਉਣ। ਪਲ ਪਲ ਹੈ ਸਤਾਉਂਦੀ ਤੇਰੇ ਦੀਦ ਦੀ ਪਿਆਸ, ਪਲ ਪਲ ਹੈ ਸਤਾਉਂਦੀ ਤੇਰੇ ਦੀਦ ਦੀ ਪਿਆਸ, ਘੁੱਟ ਨਾਮ ਦਾ ਪਿਆ ਦੇ ਮੰਗੇ ਪੂਰੀ ਕਰਵਾਸ, ਘੁੱਟ ਨਾਮ ਦਾ ਪਿਆ ਦੇ ਮੰਗੇ ਪੂਰੀ ਕਰਵਾਸ, ਡੁੱਬਦੇ ਬੇੜੇ ਤਾਰੇ ਜੀ ਦੇ ਦੋ, ਸਾਨੂੰ ਵੀ ਤਾਰ ਕਾਸ਼ੀ ਵਾਲੇ ਸਤਿਗੁਰ ਜੀ ਦੇ ਜਾ ਦਰਸ਼ਨ ਇੱਕ ਵਾਰ ਕਾਸ਼ੀ ਵਾਲੇ ਸਤਿਗੁਰ ਜੀ ਦੇ ਜਾ ਦਰਸ਼ਨ ਇੱਕ ਵਾਰ ਕਾਸ਼ੀ ਵਾਲੇ। ਧਾਰਮਿਕ ਪਰਿਵਾਰ ਸਤਿਕਾਰਯੋਗ ਧਾਮੀ ਨਿਵਾਸ ਪਰਿਵਾਰ ਵੱਲੋਂ ਸੌ ਲੱਖ ਰੁਪਇਆ ਕੀਰਤਨ ਸਤਿਕਾਰ ਵਿੱਚ। ਸਤਿਗੁਰ ਜੀ ਕਿਰਪਾ ਕਰਨੀ, ਚੜ੍ਹਦੀਆਂ ਕਲਾਂ ਬਖਸ਼ਿਸ਼ ਕਰਨੀਆਂ, ਸਿਰ ਤੇ ਮਿਹਰ ਭਰਿਆ ਹੱਥ ਰੱਖਣੇ, ਆਉਣ ਵਾਲਾ ਸਮਾਂ ਸੁੱਖਾਂ ਨਾਲ ਬਤੀਤ ਕਰਾਉਣਾ ਜੀ। ਕਾਸ਼ੀ ਵਾਲੇ ਸਤਿਗੁਰ ਜੀ ਦੇ ਜਾ ਦਰਸ਼ਨ ਇੱਕ ਵਾਰ ਕਾਸ਼ੀ ਵਾਲੇ ਸਤਿਗੁਰ ਜੀ ਦੇ ਜਾ ਦਰਸ਼ਨ ਇੱਕ ਵਾਰ ਕਾਸ਼ੀ ਵਾਲੇ। ਮੇਰੀ ਮਿਹਰ ਭਰੀ ਜ਼ਿੰਦਗੀ ਚ ਕਰ ਦਿਓ ਉਜਾਲਾ, ਮੇਰੀ ਭਰੀ ਜ਼ਿੰਦਗੀ ਚ ਕਰ ਦਿਓ ਉਜਾਲਾ, ਮੇਰੀ ਮਿਹਰ ਭਰੀ ਜ਼ਿੰਦਗੀ ਚ ਕਰ ਦਿਓ ਉਜਾਲਾ, ਮੇਰੀ ਮਿਹਰ ਭਰੀ ਜ਼ਿੰਦਗੀ ਚ ਕਰ ਦਿਓ ਉਜਾਲਾ। ਬੈਠਾ ਚਰਨਾਂ 'ਚ ਆ ਕੇ ਤੇਰੇ ਮਾਲਪੁਰੀ ਵਾਲਾ ਬੈਠਾ, ਚਰਨਾਂ 'ਚ ਆ ਕੇ ਤੇਰੇ ਮਾਲਪੁਰੀ ਵਾਲਾ। ਸਤਿਗੁਰੂ ਜੀ ਦੀ ਕਿਰਪਾ, ਮਾਤਾਵਾਂ ਭੈਣਾਂ ਵੀਰਾਂ ਵੱਲੋਂ, ਵੀਰ ਜੀ ਵੱਲੋਂ ਕੀਰਤਨ ਸਤਿਕਾਰ ਵਿੱਚ ਬੇਅੰਤ ਮਾਇਆ ਬਾਬਾ ਜੀ ਦੇ ਪਰਿਵਾਰ ਉਹਨਾਂ ਵੱਲੋਂ ਸਨਮਾਨ ਹੋ ਰਿਹਾ ਹੈ। ਸਰਪੰਚ ਸਾਹਿਬ ਸਰਦਾਰ ਗੁਰਦੇਵ ਸਿੰਘ ਜੀ ਉਹਨਾਂ ਦਾ ਅਤੇ ਮਹਾਰਾਜ ਪੰਜ ਪਿਆਰਿਆਂ ਦਾ ਸਨਮਾਨ ਕੀਤਾ ਗਿਆ ਹੈ। ਰਾਗੀ ਜਥੇ ਦਾ ਸਨਮਾਨ ਹੋ ਰਿਹਾ ਹੈ। ਸਤਿਗੁਰੂ ਜੀ ਕਿਰਪਾ ਕਰਨ, ਬਾਬਾ ਜੀ ਦੇ ਸਾਰੇ ਹੀ ਪਰਿਵਾਰ ਨੂੰ ਚੜ੍ਹਦੀਆਂ ਕਲਾਂ ਬਖਸ਼ਣ, ਸੰਗਤਾਂ ਨੂੰ ਬਾਬਾ ਭਗਤ ਭਗਤ ਰਾਮ ਜੀ ਉਹਨਾਂ ਦੇ ਸਾਰੇ ਪਰਿਵਾਰ ਨੂੰ, ਸੰਗਤਾਂ ਨੂੰ ਸਤਿਗੁਰੂ ਜੀ ਚੜ੍ਹਦੀ ਕਲਾ ਬਖਸ਼ਣ, ਆਉਣ ਵਾਲਾ ਸਮਾਂ ਸੁੱਖਾਂ ਨਾਲ ਬਤੀਤ ਕਰਾਉਣ, ਸਿਰ ਤੇ ਮਿਹਰ ਭਰਿਆ ਹੱਥ ਰੱਖਣ।
ਹੋਰ ਭੈਣ ਜੀ ਵੱਲੋਂ ਕੀਰਤਨ ਸਤਿਕਾਰ ਵਿੱਚ ਬੇਅੰਤ ਮਾਇਆ ਅਰਦਾਸ ਹੈ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਗੁਰੂ ਰਵਿਦਾਸ ਮਹਾਰਾਜ ਜੀ ਉਹਨਾਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਨੀਆਂ, ਚੜ੍ਹਦੀਆਂ ਕਲਾ ਬਖਸ਼ਿਸ਼ ਕਰਨੀਆਂ ਜੀ। ਬਹੁਤ ਬਹੁਤ ਧੰਨਵਾਦ ਗੁਰਮੁਖਾਂ ਪਿਆਰਿਆਂ ਦਾ, ਜਿਨ੍ਹਾਂ ਨੇ ਫਰੂਟ ਦੇ ਲੰਗਰਾਂ ਦੇ ਨਾਲ ਸੰਗਤਾਂ ਦੀ ਸੇਵਾ ਕੀਤੀ ਹੈ। ਗੁਰੂ ਮਹਾਰਾਜ ਜੀ ਅੱਗੇ ਤੋਂ ਵੀ ਇਸੇ ਤਰ੍ਹਾਂ ਸੇਵਾ ਕਰਨ ਦੇ ਬਲ ਉਦਮ ਬਖਸ਼ਦੇ ਰਹਿਣ।
ਮੇਰੀ ਨੇਰ ਭਰੀ ਜ਼ਿੰਦਗੀ ਚ ਕਰ ਦਿਓ ਉਜਾਲਾ, ਮੇਰੀ ਨੇਰ ਭਰੀ ਜ਼ਿੰਦਗੀ ਚ ਕਰ ਦਿਓ ਉਜਾਲਾ, ਬੈਠਾ ਚਰਨਾਂ 'ਚ ਆ ਕੇ ਤੇਰੇ ਮਾਲਪੁਰੀ ਵਾਲਾ, ਬੈਠਾ
ਚਰਨਾਂ 'ਚ ਆ ਕੇ
ਤੇਰੇ ਮਾਲਪੁਰੀ ਵਾਲਾ, ਇਹੋ ਮੰਗਦਾ ਬਾਬਾ ਜੀ ਦੇ ਦੋ ਸਾਨੂੰ ਦੀਦਾਰ ਸੱਚੇ ਵਾਲੇ ਸਤਿਗੁਰ ਜੀ ਦੇ ਦੋ ਦਰਸ਼ਨ ਇੱਕ ਵਾਰ।
ਬਹੁਤ ਬਹੁਤ ਧੰਨਵਾਦ ਗੁਰਮੁਖਾਂ ਪਿਆਰਿਆਂ ਦਾ। ਬੀਬੀ ਜੀ ਵੱਲੋਂ ਕੀਰਤਨ ਸਤਿਕਾਰ ਵਿੱਚ ਬੇਅੰਤ ਮਾਇਆ ਅਰਦਾਸ ਹੋਈ ਹੈ। ਸੌ ਲੱਖ ਲੱਖ ਦਾ ਇਹਨਾਂ ਪਰ ਹੱਥ ਹੋਏ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨੀਆਂ, ਨਾਮ ਦੀਆਂ ਦਾਤਾਂ, ਸਿਰ ਦੀਆਂ ਦਾਤਾਂ ਬਖਸ਼ਿਸ਼।
ਸਰਦਾਰ ਸੁਖਵਿੰਦਰ ਸਿੰਘ ਜੀ, ਉਹਨਾਂ ਦੇ ਸੁਪੁੱਤਰ ਸਰਦਾਰ ਗੁਰਪ੍ਰੀਤ ਸਿੰਘ ਜੀ ਇਟਲੀ ਵਾਲੇ, ਉਹਨਾਂ ਵੱਲੋਂ ਵੀ ਕੀਰਤਨ ਸਤਿਕਾਰ ਵਿੱਚ ਬੇਅੰਤ ਮਾਇਆ, ਸਤਿਗੁਰ ਦੀ ਚੜ੍ਹਦੀ ਕਲਾ ਬਖਸ਼ਿਸ਼ ਕਰਨੀ, ਸਿਰ ਤੇ ਮਿਹਰ ਭਰਿਆ ਹੱਥ ਰੱਖਣੇ ਜੀ। ਕਾਸ਼ੀ ਵਾਲੇ ਸਤਿਗੁਰ ਜੀ ਦੇ ਜਾ ਦਰਸ਼ਨ ਇੱਕ ਵਾਰ, ਕਾਸ਼ੀ ਵਾਲੇ ਸਤਿਗੁਰ ਜੀ ਦੇ ਜਾ ਦਰਸ਼ਨ ਇੱਕ ਵਾਰ, ਕਾਸ਼ੀ ਵਾਲੇ ਸਤਿਗੁਰ ਜੀ ਦੇ ਜਾ ਦਰਸ਼ਨ ਇੱਕ ਵਾਰ, ਕਾਸ਼ੀ ਵਾਲੇ। ਅਸੀਂ ਕਰਦੇ ਉਡੀਕਾਂ ਖੋਲ ਕੇ ਦੁਆਰ ਅਸੀਂ ਕਰਦੇ ਉਡੀਕਾਂ ਬੈਠੇ, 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 ਖੋਲ ਕੇ ਦੁਆਰ ਕਾਂਚੀ ਵਾਲੇ ਸਤਿਗੁਰ ਜੀ ਦੇ ਦਰਸ਼ਨ ਇੱਕ ਵਾਰ, ਕਾਂਚੀ ਵਾਲੇ ਸਤਿਗੁਰ ਜੀ ਦੇ ਦਰਸ਼ਨ ਇੱਕ ਵਾਰ, ਕਾਂਚੀ ਵਾਲੇ ਸਤਿਗੁਰ ਜੀ ਦੇ ਦਰਸ਼ਨ ਇੱਕ ਵਾਰ, ਕਾਂਚੀ ਵਾਲੇ। ਤੇਰੇ ਨਾਮ ਦਾ ਦੀਵਾਨਾ ਰੱਖੀ, ਤੇਰੇ ਉੱਤੇ ਓਟ, ਤੇਰੇ ਨਾਮ ਦਾ ਦੀਵਾਨਾ ਰੱਖੀ, ਤੇਰੇ ਉੱਤੇ ਓਟ ਉਹ ਮਾੜਾ ਕਦੇ ਸਾਡੇ ਦਿਲਾਂ ਵਿੱਚ ਖੋਟ ਨਾ, ਉਹ ਮਾੜਾ ਕਦੇ ਸਾਡੇ ਦਿਲਾਂ ਵਿੱਚ ਖੋਟ, ਮੇਰੇ ਦਿਲ ਨੂੰ ਬਾਬਾ ਜੀ ਕਰਿਆ ਤੇਰਾ ਹੀ ਕੁਮਾਰ ਕਾਂਚੀ ਵਾਲੇ ਸਤਿਗੁਰ ਜੀ ਦੇ ਦਰਸ਼ਨ ਇੱਕ ਵਾਰ, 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 ਕਾਂਚੀ ਵਾਲੇ। ਰਵਿਦਾਸ ਮਹਾਰਾਜ ਜੀ, ਉਹਨਾਂ ਦਾ ਅੱਜ ਆਉਣਾ ਹੋਇਆ, ਕਾਂਸ਼ੀ ਵਿੱਚ ਆਇਆ ਇੱਕ।
ਲੈ ਵੀ ਲੱਭੂ ਗੁਰਪੁਰਬ ਤੇ ਪਟਾਕੇ ਲਗਾ ਜਿਹਨਾਂ ਜੁਗਾੜ ਲਾਇਆ। ਦੇਖੋ ਆਦੇ ਲੱਭੂ, ਇਹ ਕੀਤਾ ਤੂੰ?
ਇਹ ਇਹ ਜੁਗਾੜ ਹੈ, ਇਹ ਇਹ ਜੁਗਾੜ ਨਾ ਇੱਕੋ ਇੱਕੋ ਵਾਰੀ ਇੱਕੋ ਵਾਰੀ ਚਲਾ ਦੇਣੀ ਇਸ।
ਇਕੱਠੇ ਇਕੱਠੇ ਕੀਤੇ, ਕਹਿੰਦਾ ਇੱਕੋ ਵਾਰੀ ਅਗਲ ਨਹੀਂ ਕਰਿਆ, ਕੱਲਾ ਕੱਲਾ ਲਾਈ ਜਾਵੇ। ਉਹ ਲੈ ਇੱਕ ਹੋਰ ਆ,
ਇਹ ਜੁਗਾੜ ਹੈ।
ਇਹਦਾ ਫੀਤਾ ਕਿੱਧਰ ਆ? ਆ ਰਿਹਾ।
ਹਾਂ, ਇਕੱਠੇ ਹੱਥ ਲਾ।
ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ। ਬਹੁਤ ਜਨਮ ਵਿਚਰੇ ਤੇ ਮਾਧੋ, ਜਨਮ ਤੁਮਾਰੇ ਲੇਖੇ। ਬਹੁਤ ਜਨਮ ਵਿਚਰੇ ਤੇ ਮਾਧੋ, ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਖ ਜੀਵੋ, ਤੇਰੇ ਪਇਓ ਦਰਸ਼ਨ ਦੇਖੇ। ਕਹਿ ਰਵਿਦਾਸ ਆਸ ਲਖ ਜੀਵੋ, ਕਿਰਪਾ ਦਰਸ਼ਨ ਦੇਖੇ। ਕਹਿ ਰਵਿਦਾਸ ਆਸ ਲਖ ਜੀਵੋ, ਕਿਰਪਾ ਦਰਸ਼ਨ ਦੇਖੇ। ਜਨਮ ਤੁਮਾਰੇ
ਤੇਰਾ ਯਾਰ ਤੇਰਾ ਬੈਰੀ।
ਜਨਮ ਤੁਮਾਰੇ ਲੇਖੇ,
ਕੀ ਪਈ ਆ ਹੁਣ ਮਾਇਆ ਮਾਰਾਂ ਚ ਮਜ਼ਾ ਬੜਾ। ਰਿਕਾਰਡ ਹੋ ਗਿਆ ਫੋਨ ਚ, ਬੰਦ ਕਰ ਲਾ।
ਲੇਖੇ, ਜਨਮ ਤੁਮਾਰੇ
ਕੱਟ ਕੇ ਕਰ ਲਾ। ਆ ਕਿਹਦਾ ਫੋਨ ਆ?
ਉਹ ਲਾਈਵ ਹੋਇਆ ਦੂਜੇ ਦਾ।
ਤੁਮਾਰੇ ਲੇਖੇ। ਦਾਤਾ ਜੀ ਵੱਲੋਂ ਕੀਰਤਨ ਸਤਕਾਰ ਵਿੱਚ ਬੇਅੰਤ ਮਾਇਆ, ਹੋਰ ਵੀਰ ਜੀ ਵੱਲੋਂ ਕੀਰਤਨ ਸਤਕਾਰ ਵਿੱਚ ਬੇਅੰਤ ਮਾਇਆ। ਸਤਿਗੁਰ ਜੀ ਕਿਰਪਾ ਕਰਨੀ, ਚੜ੍ਹਦੀਆਂ ਕਲਾਂ ਬਖਸ਼ਿਸ਼ ਕਰਨੀਆਂ, ਸਿਰ ਤੇ ਮਿਹਰ ਭਰੇ ਹੱਥ ਰੱਖਣੇ, ਆਉਣ ਵਾਲਾ ਸਮਾਂ ਸੁੱਖਾਂ ਨਾਲ ਬਤੀਤ ਕਰਾਉਣਾ ਜੀ। ਤੋਹੀ ਮੋਹੀ ਮੋਹੀ ਤੋਹੀ, ਅੰਤਰ ਕੈਸਾ, ਕਨਕ ਕਟਕ ਜਲ ਤਰੰਗ ਜੈਸਾ। ਆਓ ਸ਼ਬਦ ਨਾਲ ਜੁੜਨਾ ਕਰੀਏ। ਮੋਹੀ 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 ਤੋਹੀ ਅੰਤਰ ਕੈਸਾ,
ਯਾਰ ਬਾਹਰੋਂ ਹੋਇਆ ਆ।
ਮੋਹੀ ਮੋਹੀ ਤੋਹੀ
ਨਾਮ ਕੀ ਆ?
ਆਹ ਦੇਖੋ ਜੀ ਨੌਜਵਾਨ ਸਭਾ, ਇਹਨਾਂ ਚੋਂ ਟਾਟ ਵਿਛਾਉਣ ਕੋਈ ਨਹੀਂ ਆਇਆ ਤੇ ਬਾਲਟੀਆਂ ਦੇ ਕੇ ਇੱਦਾਂ ਟੁੱਟ ਕੇ ਪੈ ਗਏ ਤੇ ਘਰ ਨੂੰ ਲੈ ਕੇ ਜਾਣੀਆਂ ਹੁੰਦੀਆਂ। ਆਹ ਸਾਡਾ ਬਲੌਗਰ, ਨਵਾਂ ਬਲੌਗਰ ਹੈ।
ਨਹੀਂ ਬੋਲਟ ਭਾਈ, ਇੱਥੇ ਲੰਘਣਾ ਸੌਖਾ ਸੀ।
ਲੈ ਵੀ ਮਨਜੀਤ ਭਾਜੀ ਵੱਲੋਂ ਕਹਿੰਦੇ ਸੇਵਾਦਾਰ ਨੂੰ ਪੇਸਟੀਆਂ, ਕਹਿੰਦੇ ਤੁਸੀਂ ਬਹੁਤ ਸੇਵਾ ਕੀਤੀ ਮੀਂਹ 'ਚ। ਮਨਜੀਤ ਭਾਜੀ, ਮਨਜੀਤ ਭਾਈ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਲਈ ਪੇਸਟੀਆਂ, ਸਾਡਾ ਇੰਨਾ ਮਾਣ ਤਾਨ ਰੱਖਿਆ, ਤੁਸੀਂ ਸਾਡਾ ਇੰਨਾ ਖਿਆਲ ਰੱਖਿਆ, ਤੁਹਾਡਾ ਬਹੁਤ ਅਸੀਂ ਧੰਨ- ਧੰਨਵਾਦ ਕਰਦੇ ਹਾਂ।
ਉਹ ਦੇ ਦੇ ਇਹਨੂੰ ਵੀ, ਇੱਧਰ ਵੀ ਦੇ ਦੇ ਇੱਕ ਨਾ ਉਹ ਗੋਲਾ ਰਹਿ ਨਾ ਜਾਵੇ।